ਉਹ ਦਿਖੀ ਜਾਵੇ ਜੋ ਮਰਜ਼ੀ ਹੋਵੇ।
ਚੱਲ ਆ ਜਾ ਬਾਬੂ, ਚੱਲੀਏ।
ਉਹਦੇ ਹੱਸਦੇ।
ਕੀ
ਓ ਲੈ, ਉਹ ਵੀ ਹੱਸ ਪਈ ਮਾਮੂ ਨੂੰ ਦੇਖ ਕੇ ਆ ਦੇ।
ਕੀ ਚਲੇ ਚਲੀਏ?
ਸਿੱਧੂ ਵਾਲੇ ਤਾਂ ਆ ਗਿਆ।
ਨਹੀਂ, ਲਾਈਵ ਚੜ ਜਾਣਾ ਜੇ ਆ ਗਿਆ ਤਾਂ। ਲਾ ਤਾਂ ਫੋਨ ਉਹਨੂੰ।
ਫੋਨ ਫੜਾਓ।
ਉਹ ਤਾਂ ਦੋ ਦੋ ਵਾਰੀ
ਜਾਣਾ ਨੀ ਮਾਸੀ ਦਾ?
ਬਹੁਤ ਫੋਨ ਕਰਦਾ ਸਿੱਧੂ।
ਫੋਨ ਕਰਕੇ, ਮੈਂ ਕਿਹਾ ਦਿਹਾੜੀ 'ਚ ਦੋ ਦੋ ਵਾਰੀ ਫੋਨ ਕਰਕੇ ਪੁੱਛਦਾ।
ਮਾਸੀ ਦਾ ਚੀਜ਼ ਲੈਣ ਨੀ ਜਾਣੀ?
ਕਾਕੇ ਨੂੰ ਲਿਆ, ਮੈਂ ਕੱਲੀ ਨੇ ਵੀ ਨਹੀਂ ਲਿਆਉਣੀ, ਕਾਕੇ ਨੂੰ ਲਿਆ ਕੇ ਦੇਣੀ ਬਸ। ਕਿੱਥੇ ਗਿਆ ਗੂਗਲ ਮੀਟ? ਨਾ ਕਰਿਓ।
ਰੋਣ ਆਵਾ ਵੀਡੀਓ ਬਣਦੀ ਮੇਰੇ।
ਇੱਥੇ ਲੈ।
ਇਦਾਂ ਦੇ।
ਕਿਹਦਾ ਲਾਈਵ ਸ਼ੋ ਹੁਣ ਆਪਣਾ ਤੂੰ ਵੀ ਹੋਣ ਲੱਗ ਪਏ।
ਮੇਰੇ ਨਹੀਂ ਹੋਏਗਾ।
ਔਰ ਤਾਂ ਹੋ ਗਿਆ।
ਬਾਬੂ ਨੂਨ ਨੂੰ ਕਰਦੇ ਹੈਲੋ ਆਏ।
ਅੱਛਾ, ਹੋ ਗਿਆ। ਆਹੋ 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 ਆਹੋ।
ਨੋਟੀਫਿਕੇਸ਼ਨ ਆਇਆ।
ਆਹ ਤੇ ਆ ਗਈ।
ਤੇ ਮੈਂ
ਸੰਗਲੀ ਖੜੀ ਚਾਹੀਦੀ। ਰਵੀ ਨੇ ਵੀ ਆਉਣਾ ਪਰਨਾ ਲੈ ਕੇ।
ਤੇ ਤੇ ਚਲ ਗਈ ਉਹ ਦੇ।
ਉਹ ਤੇ ਆ ਗਿਆ ਪਰਨਾ ਲਾ ਕੇ।
ਹਾਂ।
ਦਰਵਾਜ਼ੇ ਬੰਦ ਕਰਦੇ।
ਸਿੱਧੂ ਵੀ ਆ ਜਾਣਾ।
ਵਿੱਚ।
ਇੱਦਾਂ ਚੜ ਜਾਣੀ ਨੈਟ ਤੇ।
ਦੇ ਦੇ।
ਉਹ ਜੈ ਹੁੰਦੀ ਏ, ਇਦਾਂ ਨਹੀਂ ਉਹ ਕਰੀ ਦੀ ਹੁੰਦੀ, ਖਿਲਰ ਜਾਂਦੀ ਹੁੰਦੀ ਏ।
ਆਹ ਕਿਹਦਾ ਹੈ ਯਾਰ? ਪੰਦਰਾਂ ਵਾਰੀ ਚੱਕ ਚੁੱਕਾ ਮੈਂ।
ਉਹਦਾ ਹੀ ਨਹੀਂ ਲੈ ਕੇ ਬੈਠੀ ਮੇਰੇ ਮੋਰਚਾ ਮਾਰਿਆ ਆ ਅਗਲੀ ਨੇ।
ਨਲੀਆਂ ਵਾਲਾ। ਚੱਲ ਆ ਜਾ ਲੱਡੂ, ਆ ਜਾ, ਬਿਸਕੁਟ ਤੇ ਉਹ ਕੀ ਲਿਆ ਕੇ ਦੇਵਾਂ ਹੋਰ, ਆ ਜਾ।
ਕਹਿੰਦੀ ਮੈਂ ਕਿਹਾ।